ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਆਪਣੀ YouTube channel Son of Dhaliwal ਤੇ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਨਹੀਂ ਕੀਤਾ ਆਪਣਾ ਚੈਨਲ ਸਬਸਕ੍ਰਾਈਬ, ਤਾਂ ਪਹਿਲਾਂ ਜਾ ਕੇ ਕਰ ਲਓ ਚੈਨਲ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਪਹੁੰਚਦੀ ਹੋਵੇ। ਬਾਈ, ਤੁਸੀਂ ਆਹ Drone ਦੇਖ ਕੇ ਤਾਂ ਅੰਦਾਜ਼ਾ ਲਾ ਹੀ ਲਿਆ ਹੋਊਗਾ ਤੇ ਅੱਜ ਕੀ ਕਰਨਾ ਬਾਈਆਂ ਨੇ ਵਿਕਾਊ। Drone ਕਰਨਾ ਕਹਿੰਦੇ ਵਿਕਾਊ ਅੱਜ। ਤੁਸੀਂ ਚੈੱਕ ਕਰ ਲਓ ਪਹਿਲਾਂ Drone, ਲਾਈਟਾਂ ਮਾਰਦਾ, ਦੋ ਕੈਮਰਿਆਂ ਵਾਲਾ, ਇੱਕ ਆਹ ਸੀ, ਇੱਕ ਆਹ ਸੀ, ਚਾਰ ਫਰਾਂ ਵਾਲਾ, ਠੀਕ ਹੈ ਜੀ। ਬਾਈ ਕਹਿੰਦੇ ਨੇ ਸਿੱਖਣ ਵਾਸਤੇ ਲਿਆਂਦਾ ਸੀ Drone, ਥੋੜ੍ਹੇ ਕੁ ਹਫ਼ਤੇ ਹੀ ਹੋਇਆ ਲਿਆਂਦੇ ਨੂੰ, ਜਮਾ ਨਵਾਂ Drone ਪਿਆ ਬਾਈ। ਕਿਸੇ ਵੀ ਵੀਰ ਨੇ ਸਿੱਖਣ ਲਈ ਲੈਣਾ, ਸਾਰੀ ਕਿੱਟ ਨਾਲ ਮਿਲ ਜੂਗੀ, ਠੀਕ ਆ। ਦੋ ਬੈਟਰੀਆਂ ਹੋ ਗਈਆਂ, ਫਰ ਹੋ ਗਏ, ਨਾਲੇ ਇਹ 'ਚ ਪੇਚਕਸ ਮਿਲ ਜੂ ਨਟ ਖੋਲ੍ਹਣ ਨੂੰ, ਕੋਈ ਵੀ ਖਰਾਬੀ ਆਉਂਦੀ। ਜਿਹੜੇ ਵੀ ਵੀਰ ਨੇ ਖਰੀਦਣ ਲਈ ਨਾ, ਸਭ ਤੋਂ ਬਿਹਤਰ ਹੈ ਇਹ Drone ਬਾਈ, ਖਰੀਦ ਲਓ। ਮੈਂ ਤਾਂ ਕਹਿਣਾ ਸਕਰੀਨ ਤੇ ਆਈ ਜਾਂਦਾ ਨੰਬਰ, ਬਾਈਆਂ ਨਾਲ ਕਰ ਲਓ ਸੰਪਰਕ। ਬੈਟਰੀ ਬਾਈ ਇੱਥੇ ਪੈਂਦੀ ਹੈ ਇਹਦੀ, ਆਹ ਵਾਲੀ, ਠੀਕ ਆ। ਪੂਰਾ ਵਧੀਆ Drone ਆ, ਸਿੱਖਣ ਲਈ ਆ। ਐਪ ਤੋਂ ਵੀ ਚੱਲਦਾ, ਫੋਨ ਤੇ ਵੀ ਚੱਲਦਾ ਇਹ। ਐਵੇਂ ਨਹੀਂ ਕਿ ਇਕੱਲਾ ਰਿਮੋਟ ਤੋਂ ਚੱਲੂ, ਫੋਨ ਤੋਂ ਵੀ ਚੱਲੂਗਾ। ਰਿਮੋਟ ਵੀ ਇਹਦਾ ਚਲਾ ਕੇ ਦਿਖਾ ਦਿੰਦੇ ਆ ਤੁਹਾਨੂੰ, ਟੀਟੀਆਂ ਜਿਹੀਆਂ ਮਾਰ ਦਿੰਦੇ ਆ। ਆਹ ਚੱਲ ਪਿਆ ਕਹਿੰਦੇ। ਪੂਰਾ ਵਧੀਆ Drone ਆ ਬਾਈ, ਸਿੱਖਣ ਲਈ ਲੈਣਾ ਤਾਂ ਕਰ ਲਓ ਬਾਈਆਂ ਨਾਲ ਸੰਪਰਕ, ਠੀਕ ਆ। ਅੱਜ ਦੀ ਵੀਡੀਓ ਗਰੁੱਪਾਂ 'ਚ ਕਰ ਦਿਓ ਸ਼ੇਅਰ। ਧੰਨਵਾਦ।